ਰਾਕੇਸ਼ ਬਚਪਨ ਤੋਂ ਹੀ ਬਹੁਤ ਜ਼ਿੰਮੇਵਾਰ ਸੀ। ਘਰ ਦੇ ਹਾਲਾਤ ਅਜਿਹੇ ਸੀ ਕਿ ਪੜ੍ਹਾਈ ਦੇ ਨਾਲ-ਨਾਲ ਕੰਮ ਕਰਨਾ ਉਹਦੀ ਮਜਬੂਰੀ ਸੀ। ਜਦੋਂ ਉਸਦੇ ਦੋਸਤ ਫਿਲਮਾਂ ਦੇਖਣ ਜਾਂ ਘੁੰਮਣ-ਫਿਰਨ ਦਾ ਪਲਾਨ ਬਣਾਉਂਦੇ, ਤਾਂ ਰਾਕੇਸ਼ ਹਮੇਸ਼ਾ ਮਨ੍ਹਾ ਕਰ ਦਿੰਦਾ। ਲੋਕ ਉਸਦਾ ਮਜ਼ਾਕ ਉਡਾਉਂਦੇ, ਉਸਨੂੰ ਬੇਵਕੂਫ਼ ਕਹਿੰਦੇ ਕਿ ਇਹ ਸਿਰਫ਼ ਕੰਮ ਵਿੱਚ ਹੀ ਲੱਗਿਆ ਰਹਿੰਦਾ ਹੈ, ਆਪਣੀ ਜ਼ਿੰਦਗੀ ਦਾ ਆਨੰਦ ਨਹੀਂ ਲੈਂਦਾ। ਰਾਕੇਸ਼ ਨੂੰ ਬੁਰਾ ਲੱਗਦਾ ਸੀ, ਪਰ ਉਹ ਕਿਸੇ ਨੂੰ ਕੁਝ ਨਹੀਂ ਸੀ ਕਹਿ ਸਕਦਾ। ਸਾਲ ਬੀਤਦੇ ਗਏ, ਵਕਤ ਦਾ ਪਹੀਆ ਘੁੰਮਿਆ। ਉਹੀ ਦੋਸਤ ਜੋ ਕਦੇ ਮੌਜਾਂ ਕਰਦੇ ਸੀ, ਅੱਜ ਛੋਟੀਆਂ-ਛੋਟੀਆਂ ਲੋੜਾਂ ਲਈ ਸੰਘਰਸ਼ ਕਰ ਰਹੇ ਸੀ। ਦੂਜੇ ਪਾਸੇ ਰਾਕੇਸ਼ ਆਪਣੇ ਪੈਰਾਂ 'ਤੇ ਖੜ੍ਹਾ ਸੀ। ਉਸ ਕੋਲ ਨਾ ਸਿਰਫ਼ ਪੈਸਾ ਸੀ, ਬਲਕਿ ਉਹ ਸਕੂਨ ਵੀ ਸੀ ਜੋ ਸਿਰਫ਼ ਮਿਹਨਤ ਨਾਲ ਮਿਲਦਾ ਹੈ। ਉਸ ਨੂੰ ਅਹਿਸਾਸ ਹੋਇਆ ਕਿ ਉਹ ਪੁਰਾਣੀਆਂ ਕੁਰਬਾਨੀਆਂ ਅੱਜ ਉਸ ਦਾ ਸਭ ਤੋਂ ਵੱਡਾ ਸਹਾਰਾ ਬਣੀਆਂ ਹਨ। ਦੋਸਤੋ, ਸਿੱਖਿਆ ਬਹੁਤ ਸਪੱਸ਼ਟ ਹੈ। ਜਿਹੜਾ ਅੱਜ ਸਮਝਦਾਰੀ ਚੁਣ ਲੈਂਦਾ ਹੈ, ਉਸ ਨੂੰ ਕੱਲ੍ਹ ਹਾਲਾਤ ਮਜਬੂਰ ਨਹੀਂ ਕਰਦੇ। ਕਈ ਵਾਰ ਸਾਨੂੰ ਲੱਗਦਾ ਹੈ ਕਿ ਅਸੀਂ ਪਿੱਛੇ ਰਹਿ ਗਏ ਹਾਂ, ਪਰ ਯਾਦ ਰੱਖੋ, ਸ਼ੇਰ ਲੰਬੀ ਛਾਲ ਮਾਰਨ ਤੋਂ ਪਹਿਲਾਂ ਦੋ ਕਦਮ ਪਿੱਛੇ ਹੀ ਹਟਦਾ ਹੈ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪਣੇ ਉਸ ਦੋਸਤ ਨਾਲ ਇਹ ਵੀਡੀਓ ਸ਼ੇਅਰ ਕਰੋ ਜੋ ਅੱਜ ਵੀ ਮਿਹਨਤ ਕਰ ਰਿਹਾ ਹੈ।